ਕਹਿੰਦੇ ਹਨ ਕਿ ਜੇਕਰ ਕੋਈ ਵਿਅਕਤੀ ਆਪਣਾ ਫਰਜ਼ ਇਮਾਨਦਾਰੀ ਅਤੇ ਸਮਰਪਣ ਨਾਲ ਨਿਭਾਉਂਦਾ ਹੈ ਤਾਂ ਸਮਾਜ ਵੀ ਉਸ ਦੀ ਕਦਰ ਕਰਦਾ ਹੈ। ਕੁਝ ਅਜਿਹਾ ਹੀ ਹੋਇਆ ਮੋਗਾ ਸ਼ਹਿਰ ਵਿੱਚ, ਜਿੱਥੇ ਸਮਾਜ ਸੇਵਾ ਸੁਸਾਇਟੀ ਮੋਗਾ ਵੱਲੋਂ ਟਰੈਫਿਕ ਵਿਵਸਥਾ ਨੂੰ ਬਿਹਤਰੀਨ ਢੰਗ ਨਾਲ ਚਲਾਉਣ ਵਾਲੇ ਟਰੈਫਿਕ ਇੰਚਾਰਜ ਹਰਜੀਤ ਸਿੰਘ ਨੂੰ ਸਨਮਾਨਿਤ ਕੀਤਾ ਗਿਆ।
ਅੱਜ ਇਹ ਕਾਹਦਾ ਸੀ ਪ੍ਰੋਗਰਾਮ ਜੀ?
ਇਹਨਾਂ ਨੂੰ, ਟ੍ਰੈਫਿਕ ਵਾਲਿਆਂ ਨੂੰ ਸਨਮਾਨਿਤ ਕੀਤਾ ਹੈ ਸਮਾਜ ਸੇਵਾ ਸੁਸਾਇਟੀ ਵੱਲੋਂ।
ਸਮਾਜ ਸੇਵਾ ਸੁਸਾਇਟੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਅਫਸਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਖੁਸ਼ੀ ਤੇ ਮੈਂ ਇੱਕ ਛੋਟੇ ਜਿਹੇ ਦੋ ਬੋਲ ਕਹਿਣ ਲੱਗਾ, ਕਿਉਂਕਿ ਜਿਵੇਂ ਹੁਣ ਗਰਮੀ ਦਾ ਮਹੀਨਾ ਜੀ, ਇਸੇ ਤਰ੍ਹਾਂ ਥੋੜ੍ਹੀ ਜਿਹੀ ਪਿਛੋਕੜ ਦੀ ਗੱਲ ਆ। ਘਰ ਵਾਲਾ ਘਰ ਵਾਲੀ ਨੂੰ ਲੈ ਕੇ ਜਾਂਦਾ, ਅੱਜ ਕੱਲ੍ਹ ਤਾਂ ਵਹੀਕਲ ਬਹੁਤ ਆ ਜੀ, ਟ੍ਰੈਫਿਕ ਬਹੁਤ ਆ, ਤੇ ਉਦੋਂ ਗੱਲ ਤੁਰ ਕੇ ਜਾਂਦੇ ਸੀ ਬੰਦੇ, ਤੇ ਘਰ ਵਾਲੀ ਨੂੰ ਘਰ ਵਾਲਾ ਲੈ ਕੇ ਜਾਂਦਾ। ਦੋ ਬੋਲ ਕਹਿਣ ਲੱਗਾ, ਤੁਹਾਡੀ ਇੱਕ ਤਾੜੀ ਲਾ ਦਿਓ ਜੀ ਇਸ ਖੁਸ਼ੀ ਦੇ ਮੌਕੇ ਤੇ। ਪਹਿਲੀ ਵਾਰੀ ਲੈ ਕੇ ਚੱਲਿਆ ਮੈਨੂੰ ਮਿਲਣ ਲਈ ਪੇਕੇ, ਆਪ ਬਣਾ ਲਿਆ ਮੂਡ ਵੇ ਢੋਲਾ ਤੂੰ ਵੜ ਕੇ ਵਿੱਚ ਠੇਕੇ। ਪੈਦਲ ਤੁਰ ਪਿਆ ਬੰਨ੍ਹ ਨਸ਼ੇ ਦੀ ਲਹਿਰ ਢੋਲਣਾ ਵੇ, ਕਾਲੀ ਜੁੱਤੀ ਕੁਰਮ ਦੀ, ਕਾਲੀ ਜੁੱਤੀ ਕੁਰਮ ਦੀ ਖਾ ਗਈ ਮੇਰੇ ਪੈਰ ਢੋਲਣਾ ਵੇ, ਕਾਲੀ ਜੁੱਤੀ ਕੁਰਮ ਦੀ। ਮੇਕਅਪ ਮੇਰਾ ਬਦਲ ਗਿਆ, ਮੇਰੇ ਗਰਦਾ ਪੈ ਗਿਆ ਚਿਹਰੇ ਤੇ, 10 ਕਿਲੋ ਦਾ ਬੈਗ ਚੁਕਾਇਆ, ਤਰਸ ਕਰੇ ਨਾ ਮੇਰੇ ਤੇ। ਤੁਰਨਾ ਹੋਵੇ ਹਲੇ ਜਰਾ ਘੜੀ ਠਹਿਰ ਢੋਲਣਾ ਵੇ, ਕਾਲੀ ਜੁੱਤੀ ਕੁਰਮ ਦੀ, ਕਾਲੀ ਜੁੱਤੀ ਕੁਰਮ ਦੀ ਖਾ ਗਈ ਮੇਰੇ ਪੈਰ ਢੋਲਣਾ ਵੇ, ਕਾਲੀ ਜੁੱਤੀ ਕੁਰਮ ਦੀ।
ਸੰਨਿਆਸੀ ਬਾਈ ਜੀ, ਅੱਜ ਟ੍ਰੈਫਿਕ ਇੰਚਾਰਜ ਹਰਜੀਤ ਸਿੰਘ ਜੀ ਨੂੰ ਤੁਸੀਂ ਸਨਮਾਨਿਤ ਕੀਤਾ ਹੈ, ਕੀ ਕਹਿਣਾ ਚਾਹੋਗੇ ਤੁਸੀਂ ਆਪਦੇ ਸ਼ਬਦਾਂ ਦੇ ਵਿੱਚ?
ਹਾਂਜੀ, ਗੱਲ ਪਤਾ ਕੀ ਹੈ, ਪਹਿਲੀ ਗੱਲ ਤਾਂ ਮੈਂ ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ, ਜਿਹੜਾ ਕਿ ਉਹਨਾਂ ਨੇ ਸਾਨੂੰ ਦੁਬਾਰਾ ਹਰਜੀਤ ਸਿੰਘ ਨੂੰ ਟ੍ਰੈਫਿਕ ਇੰਚਾਰਜ ਲਾਇਆ ਤੇ ਹਰਕੀਕਤ ਸਿੰਘ ਜੀ ਨੂੰ ਲਾਇਆ, ਗੁਰਿੰਦਰ ਸਿੰਘ ਜੀ। ਉਹ ਕਹਿੰਦੇ ਟੀਮ ਬਹੁਤ ਵਧੀਆ ਕੰਮ ਕਰਦੀ ਹੈ। ਇਹ ਨਹੀਂ ਵੀ ਟ੍ਰੈਫਿਕ ਵਾਲੇ ਹੋਰ ਬੰਦੇ ਮਾੜੇ ਆ, ਉਹ ਵੀ ਵਧੀਆ ਕੰਮ ਕਰਦੇ ਆ, ਪਰ ਲੇਕਿਨ ਅਸੀਂ ਜਿੱਦਣ ਦੇ ਇਹ ਆਏ ਆ, ਉਦਣ ਦੀ ਬਹੁਤ ਸ਼ਹਿਰ ਨੇ ਰਾਹਤ ਮਹਿਸੂਸ ਕੀਤੀ ਹੈ। ਤਾਂ ਹੀ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਇਹਨਾਂ ਨੂੰ ਸਨਮਾਨਿਤ ਕਰ ਰਹੀ ਹੈ, ਕਿਉਂਕਿ ਸ਼ਹਿਰ ਨੂੰ ਪੂਰੀ ਰਾਹਤ ਦਵਾ ਰਹੇ ਆ। ਸਾਨੂੰ ਇੱਕ ਜ਼ਰੂਰ ਸ਼ਹਿਰ ਵਾਸੀਆਂ ਦੇ ਜਾਣੀ ਦੀ ਖੁਸ਼ੀ ਵੀ ਹੈ ਸਾਨੂੰ, ਤੇ ਸਾਨੂੰ ਇਸ ਗੱਲ ਦਾ ਦੁੱਖ ਹੈ ਵੀ ਜੇ ਅਸੀਂ ਇਹਨਾਂ ਦਾ ਹੁਣ ਅਸੀਂ ਸਾਥ ਨਾ ਦੇਵਾਂਗੇ ਤੇ ਫੇਰ ਮੇਰਾ ਖਿਆਲ ਟ੍ਰੈਫਿਕ ਇੰਚਾਰਜ ਕੋਈ ਕੰਮ ਨਹੀਂ ਕਰ ਸਕਦਾ, ਕਿਉਂਕਿ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਪੁਲਿਸ ਦਾ ਰਲ ਕੇ ਸਾਥ ਦਈਏ, ਕਿਉਂਕਿ ਕਈ ਦਫਾ ਬੰਦੇ ਆਏ ਨੇ, ਕਾਗਜ਼ ਸਾਡੇ ਪੂਰੇ ਨਹੀਂ ਹੁੰਦੇ, ਹੈਲਮਟ ਸਾਡੇ ਸਿਰ ਤੇ ਨਹੀਂ ਹੁੰਦਾ, ਤੇ ਅਸੀਂ ਕਹਿ ਦਿੰਦੇ ਵੀ ਟ੍ਰੈਫਿਕ ਵਾਲਿਆਂ ਨੇ ਸਾਡਾ ਚਲਾਨ ਕੱਟਤਾ। ਮੈਂ ਕਹਿੰਦਾ ਵੀ ਇਹ ਗੱਲਾਂ ਤੋਂ ਆਪਾਂ ਥੋੜ੍ਹਾ ਜਿਹਾ ਜਾਗਰੂਕ ਹੋਈਏ।
ਤਕਰੀਬਨ ਕਈ ਮੈਂ ਵਿਅਕਤੀ ਜਾਂਦੇ ਵੇਖੇ ਆ ਕਿ ਟ੍ਰੈਫਿਕ ਜਦੋਂ ਗੱਡੀ ਡਰਾਈਵ ਕਰੀ ਜਾਂਦਾ ਹੁੰਦਾ ਹੈ ਮੋਟਰਸਾਈਕਲ, ਤੇ ਹੈਲਮਟ ਬਾਂਹ 'ਚ ਪਾਇਆ ਹੁੰਦਾ ਤੇ ਮੋਟਰਸਾਈਕਲ ਡਰਾਈਵ ਕਰ ਰਿਹਾ ਹੁੰਦਾ। ਉਹ ਬਾਂਹ 'ਚ ਪਾਏ ਹੈਲਮਟ ਨੇ ਬਚਤ ਨਹੀਂ ਕਰਨੀ, ਹੈਲਮਟ ਨੇ ਸਿਰ ਤੇ ਲਏ ਨੇ ਬਚਤ ਕਰਨੀ ਹੈ ਨਾ। ਤੇ ਸਾਡੀ ਲੇਡੀਜ਼ ਨਾਲ ਬੈਠੀ ਵੀ, ਉਹਦੇ ਸਿਰ ਤੇ ਵੀ ਹੈਲਮਟ ਨਹੀਂ ਹੁੰਦਾ। ਮੈਂ ਇੰਨੀਆਂ ਕੁ ਬੇਨਤੀਆਂ ਜ਼ਰੂਰ ਪਬਲਿਕ ਨੂੰ ਕਰਨੀਆਂ ਚਾਹੂੰਗਾ, ਜੇ ਅਸੀਂ ਇਹਨਾਂ ਦਾ ਸਨਮਾਨ ਕਰਨਾ ਹੈ, ਇਹਨਾਂ ਦਾ ਸਨਮਾਨ ਸਾਡਾ ਤਾਂ ਹੀ ਹੈ ਜੇ ਇਹਨਾਂ ਦੇ ਰੂਲ ਵੀ ਫੋਲੋ ਕਰੀਏ। ਮੈਂ ਇਹ ਜ਼ਰੂਰ ਸੰਗਤ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਸਾਡੇ ਰੂਲ ਹੈ ਜਿਹੜੇ, ਉਹ ਅਸੀਂ ਫੋਲੋ ਕਰੀਏ।
ਅਸੀਂ ਹਰਜੀਤ ਸਿੰਘ ਜੀ, ਜਾਣਕਾਰੀ ਦਿਓ, ਤੁਹਾਡੀ ਰਿਟਾਇਰਮੈਂਟ ਵੀ ਸੀਗੀ, ਤੁਹਾਡੇ ਫਾਦਰ ਸਾਹਿਬ ਵੀ ਢਿੱਲੇ ਸੀਗੇ, ਤੁਸੀਂ ਉਹਨਾਂ ਨੂੰ ਨਾ ਦੇਖਦੇ ਹੋਏ ਪ੍ਰਸ਼ਾਸਨ ਵੱਲੋਂ ਤੁਹਾਡੀ ਡਿਊਟੀ ਜਿਹੜੀ ਹੈਗੀ ਇੱਕ ਸਾਲ ਦੀ ਹੋਰ ਵਧਾਈ ਗਈ ਹੈ ਤੇ ਲੋਕਾਂ ਵੱਲੋਂ ਤੁਹਾਨੂੰ ਮਾਣ ਸਨਮਾਨ ਮਿਲ ਰਿਹਾ ਹੈ, ਕਿੱਦਾਂ ਲੱਗ ਰਿਹਾ ਆਪਦੇ ਬਚਪਨ 'ਚ?
ਮਾਨਯੋਗ ਐਸਐਸਪੀ ਸਾਹਿਬ ਮੋਗਾ ਜੀ ਨੇ ਮੈਨੂੰ ਟ੍ਰੈਫਿਕ ਦੀ ਜ਼ਿੰਮੇਵਾਰੀ ਦਿੱਤੀ ਆ ਔਰ ਉਹਨਾਂ ਦੀ ਗਾਈਡੈਂਸ ਤੇ ਚੱਲਦਿਆਂ ਉਹਨਾਂ ਨੇ ਹਦਾਇਤ ਕੀਤੀ ਸੀ ਵੀ ਜਿੰਨੀ ਵੀ ਟ੍ਰੈਫਿਕ ਦੀ ਸਮੱਸਿਆ ਸ਼ਹਿਰ ਦੀ ਠੀਕ ਕਰੋ ਔਰ ਲੋਕਾਂ ਨੂੰ ਸੁੱਖ ਦਾ ਸਾਹ ਦਿਓ। ਉਸੇ ਕੜੀ ਦੇ ਤਹਿਤ ਮੈਂ ਉਸੇ ਦਿਨ ਤੋਂ ਜੁਟ ਗਿਆ ਸੀਗਾ ਔਰ ਮੈਂ ਕੋਸ਼ਿਸ਼ ਕਰ ਰਿਹਾ ਵੱਧ ਤੋਂ ਵੱਧ ਲੋਕਾਂ ਨੂੰ ਜਿਹੜੀ ਟ੍ਰੈਫਿਕ ਤੋਂ ਨਿਜਾਤ ਦਿੱਤੀ ਜਾਵੇ। ਇਸ ਦੇ ਵਿੱਚ ਲੋਕਾਂ ਦਾ ਮੈਨੂੰ ਭਰਪੂਰ ਸਮਰਥਨ ਮਿਲ ਰਿਹਾ। ਉਸੇ ਦੇ ਵਿੱਚ ਹੀ ਸਰਦਾਰ ਗੁਰਸੇਵਕ ਸਿੰਘ ਸੰਨਿਆਸੀ ਸਮਾਜ ਸੇਵੀ ਸੁਸਾਇਟੀ ਦੇ ਪ੍ਰਧਾਨ ਵੀ ਆ ਔਰ ਉਹਨਾਂ ਦੀ ਪੂਰੀ ਟੀਮ ਅੱਜ ਸਾਡੇ ਕੋਲੇ ਸਾਡਾ ਸਨਮਾਨ ਕਰਨ ਵਾਸਤੇ ਆਏ ਆ, ਸਾਡਾ ਹੌਸਲਾ ਵਧਾਉਣ ਵਾਸਤੇ ਆਏ ਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ ਔਰ ਮੈਂ ਵਿਸ਼ਵਾਸ ਦਿਵਾਉਂਦਾ ਵੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਮੈਂ ਜੜ੍ਹ ਤੋਂ ਖਤਮ ਕਰੂੰਗਾ। ਮੈਨੂੰ ਅਜੇ ਹਫਤਾ ਪੂਰਾ ਹੋਇਆ ਨਹੀਂਗਾ, ਅਗਲੇ ਹਫਤੇ ਦੇ ਵਿੱਚ ਤੁਸੀਂ ਦੇਖੋਗੇ ਬਿਲਕੁਲ 100% ਜਿਹੜੀ ਆ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੱਲ ਹੋਊਗੀ। 50% ਅਸੀਂ ਹੁਣ ਤੱਕ ਕਰ ਵੀ ਦਿੱਤੀ ਆ ਔਰ ਪੂਰੀ ਜਿਹੜੀ ਹੈ ਦ੍ਰਿੜਤਾ ਦੇ ਨਾਲ ਇਹ ਕੰਮ ਕਰ ਰਹੇ ਆ।
ਤੁਹਾਡਾ ਮਾਨ ਸਨਮਾਨ ਹੋ ਰਿਹਾ, ਮੁਲਾਜ਼ਮਾਂ ਦਾ ਮਾਨ ਸਨਮਾਨ ਹੋ ਰਿਹਾ, ਆਮ ਜਨਤਾ ਕਰ ਰਹੀ ਹੈ, ਕਿੰਨਾ ਕੁ ਫਖਰ ਮਹਿਸੂਸ ਹੋ ਰਿਹਾ ਤੁਹਾਨੂੰ ਅੱਜ ਇਸ ਡਿਊਟੀ ਕਰਦੇ ਹੋਏ?
ਦੇਖੋ, ਸਾਡਾ ਕੰਮ, ਪੁਲਿਸ ਦਾ ਕੰਮ ਆ ਜਿਹੜੀ ਆਪਦੀ ਡਿਊਟੀ ਨੂੰ ਇਮਾਨਦਾਰੀ ਨਾਲ ਕਰਨਾ। ਜਦੋਂ ਕੋਈ ਵੀ ਪੁਲਿਸ ਅਫਸਰ ਇਮਾਨਦਾਰੀ ਨਾਲ ਕੰਮ ਕਰਦਾ, ਲੋਕ ਉਹਨਾਂ ਨੂੰ ਗਰਾਊਂਡ ਲੈਵਲ ਤੇ ਦੇਖਦੇ ਆ ਤੇ ਤੁਸੀਂ ਖਿੱਚ ਖਿੱਚ ਕੇ ਆਪ ਲੈ ਕੇ ਜਾਂਦੇ ਦੁਕਾਨਾਂ ਤੇ, ਕੋਈ ਚਾਹ ਪਿਲਾਉਂਦਾ, ਕੋਈ ਪਾਣੀ ਪਿਲਾਉਂਦਾ ਔਰ ਬੜੇ ਵੱਡੇ ਪੱਧਰ ਤੇ ਮਾਨ ਸਨਮਾਨ ਸ਼ਹਿਰ ਕਰ ਰਿਹਾ। ਸ਼ਹਿਰ ਜਿਹੜਾ ਬਹੁਤ ਦੁਖੀ ਸੀਗਾ ਜਿਹੜੀ ਟ੍ਰੈਫਿਕ ਸਮੱਸਿਆ ਤੋਂ ਔਰ ਜਿਵੇਂ ਜਿਵੇਂ ਟ੍ਰੈਫਿਕ ਤੋਂ ਨਿਜਾਤ ਮਿਲ ਰਹੀ ਹੈ, ਲੋਕ ਖੁਸ਼ ਹੋ ਰਹੇ ਆ, ਪ੍ਰਸੰਨ ਹੋ ਰਹੇ ਆ ਔਰ ਖੁਸ਼ੀ ਦੇ ਵਿੱਚ ਜਿਹੜੇ ਸਨਮਾਨ ਦੇ ਰਹੇ ਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਸਾਰੇ ਸ਼ਹਿਰ ਨਿਵਾਸੀਆਂ ਦਾ।
ਆਪਣੇ ਤਜਰਬੇ ਤੇ ਡਿਊਟੀ ਦੇ ਵਿੱਚੋਂ ਤੁਸੀਂ ਕੁਝ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਸਮਾਜ ਦੀ, ਸ਼ਹਿਰ ਮੋਗਾ ਨਿਵਾਸੀਆਂ ਦੀ ਸੇਵਾ ਕਰ ਰਿਹਾ, ਸੇਵਾ ਦੀ ਭਾਵਨਾ ਦੇ ਨਾਲ ਮੈਂ ਕੰਮ ਕਰ ਰਿਹਾ ਔਰ ਮੈਂ ਚਾਹੁੰਦਾ ਵੀ ਆਪਾਂ ਮੋਗਾ ਸ਼ਹਿਰ ਨੂੰ ਇੱਕ ਵਧੀਆ ਸ਼ਹਿਰ ਬਣਾਈਏ। ਜਿਵੇਂ ਸਾਡੇ ਬੱਚੇ ਸਾਰੇ ਤਕਰੀਬਨ ਬਾਹਰ ਗਏ ਆ, ਹਰ ਘਰ ਦੇ ਵਿੱਚੋਂ ਇੱਕ ਬੱਚਾ ਬਾਹਰ ਗਿਆ ਔਰ ਬੱਚੇ ਸਾਨੂੰ ਦੱਸਦੇ ਆ ਵੀ ਉੱਥੋਂ ਕਿਵੇਂ ਡਿਸਪਲਿਨ ਆ, ਕਿਵੇਂ ਲੋਕ ਰਹਿੰਦੇ ਆ, ਉਸੇ ਤਰ੍ਹਾਂ ਸਾਨੂੰ ਵੀ ਚਾਹੀਦਾ ਵੀ ਅਸੀਂ ਵੀ ਆਪਣੇ ਸ਼ਹਿਰ ਨੂੰ ਇੱਕ ਵਧੀਆ ਬਣਾਈਏ, ਡਿਸਪਲਿਨ ਵਾਲਾ ਸ਼ਹਿਰ ਬਣਾਈਏ। ਆਪਾਂ ਮੋਹਾਲੀ ਜਾਂ ਚੰਡੀਗੜ੍ਹ ਜਾਈਏ, ਲੋਕ ਕਿਵੇਂ ਟ੍ਰੈਫਿਕ ਰੂਲ ਫਾਲੋ ਕਰਦੇ ਆ ਤੇ ਇੱਥੇ ਆਪਾਂ ਟ੍ਰੈਫਿਕ ਰੂਲਾਂ ਦੀਆਂ ਧੱਜੀਆਂ ਉਡਾਉਂਦੇ ਆ। ਬਸ ਇਹ ਮੇਰਾ ਤਾਂ ਮੈਸੇਜ ਲੋਕਾਂ ਨੂੰ ਇਹੀ ਆ, ਜਿਹੜੇ ਟ੍ਰੈਫਿਕ ਰੂਲ ਬਣੇ ਆ, ਸਾਡੀ ਜਾਨ ਬਚਾਉਣ ਵਾਸਤੇ ਬਣੇ ਆ। ਆਪਾਂ ਟ੍ਰੈਫਿਕ ਰੂਲ ਫਾਲੋ ਕਰੀਏ ਤੇ ਦੁਕਾਨਦਾਰ ਵੀ ਥੋੜ੍ਹਾ ਜਿਹਾ ਸਮਾਨ ਆਪਦਾ ਪਿੱਛੇ ਕਰਕੇ ਰੱਖਣ, ਲੋਕ ਸਾਨੂੰ ਸਹਿਯੋਗ ਕਰਨ ਤੇ ਆਪਾਂ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰੀਏ, ਸਾਰੇ ਆਪਾਂ ਇੰਜੋਏ ਕਰੀਏ, ਸ਼ਹਿਰ ਦੇ ਵਿੱਚ ਰਲ ਮਿਲ ਕੇ ਰਹੀਏ। ਇਹੀ ਮੇਰਾ ਮੈਸੇਜ ਹੈ। ਜਿਹੜੀ ਸਮਾਜ ਸੇਵਕ ਇਹ ਸੁਸਾਇਟੀ ਆ, ਸਰਦਾਰ ਗੁਰਸੇਵਕ ਸਿੰਘ ਸੰਨਿਆਸੀ ਸਾਹਿਬ ਆ, ਇਹਨਾਂ ਦੀ ਪੂਰੀ ਟੀਮ ਵਧਾਈ ਦੀ ਪਾਤਰ ਆ। ਇਹ 2001 ਤੋਂ ਲੈ ਕੇ ਅੱਜ ਤੱਕ ਨਿਰੰਤਰ ਸੇਵਾ ਕਰਦੇ ਆਏ ਆ। ਅਨੇਕਾਂ ਇਹਨਾਂ ਨੇ ਡੈੱਡ ਬੋਡੀਆਂ ਦੇ ਸੰਸਕਾਰ ਕੀਤੇ ਆ, ਹਜ਼ਾਰਾਂ ਐਕਸੀਡੈਂਟਾਂ ਦੇ ਤੁਰੰਤ ਇਹਨਾਂ ਨੇ ਮੌਕੇ ਤੇ ਪਹੁੰਚ ਕੇ ਲੋਕਾਂ ਦੀਆਂ ਜਾਨਾਂ ਬਚਾਈਆਂ। ਇਸ ਤੋਂ ਵੱਡੀ ਇਹਨਾਂ ਦੀ ਕੋਈ ਸੇਵਾ ਮੈਂ ਤਾਂ ਸਮਝਦਾ ਕੋਈ ਹੋਰ ਹੋ ਹੀ ਨਹੀਂ ਸਕਦੀ ਗੀ। ਸਾਨੂੰ ਜਦੋਂ ਵੀ ਕੋਈ ਇਹਨਾਂ ਦੀ ਐਂਬੂਲੈਂਸ ਜਾਂਦੀ ਆ, ਉਹਨੂੰ ਰਾਹ ਦੇਣਾ ਚਾਹੀਦਾ। ਜੇ ਆਪਾਂ ਘੱਟੋ ਘੱਟ ਸਾਥ ਨਹੀਂ ਦੇ ਸਕਦੇ, ਰਾਹ ਤਾਂ ਜ਼ਰੂਰ ਦੇ ਦਈਏ ਨਾ। ਇਹ ਕਿਸੇ ਦੀ ਜਾਨ ਬਚਾ ਰਹੇ ਹੁੰਦੇ ਆ। ਰਾਤ ਨੂੰ 12 ਵਜੇ ਵੀ ਕਾਲ ਆਉਂਦੀ, ਰਾਤ ਨੂੰ 12 ਵਜੇ ਵੀ ਭੱਜਦੇ ਆ। ਮੈਂ ਤਾਂ ਇਹਨਾਂ ਦਾ ਸਲੂਟ ਕਰਦਾ ਇਹਨਾਂ ਨੂੰ, ਇਹਨਾਂ ਦੀ ਸੇਵਾ ਨੂੰ, ਔਰ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਇਹਨਾਂ ਦੇ ਪਰਿਵਾਰ ਚੜ੍ਹਦੀਆਂ ਕਲਾ ਦੇ ਵਿੱਚ ਰਹਿਣ, ਪ੍ਰਮਾਤਮਾ ਨੂੰ ਹੋਰ ਇਹਨਾਂ ਨੂੰ ਹਿੰਮਤ ਤੇ ਸ਼ਕਤੀ ਬਖਸ਼ੇ ਤੇ ਹੋਰ ਵੱਧ ਚੜ੍ਹ ਕੇ ਸੇਵਾ ਕਰਨ।
प्रॉपर्टी बेचने और खरीदने के लिए संपर्क करें फेयर डील प्रॉपर्टीज।